ਆਪ ਸਭ ਦਾ ਸਵਾਗਤ ਹੈ, ਜੀ ਆਇਆਂ ਨੂੰ। ਸਾਡੇ ਸਾਡੇ ਭਾਰਤੀ ਨਹੀਂ ਜ਼ਰੂਰ ਦੀ ਜ਼ਰੂਰਤ ਭਾਈ। ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਰਾਧੇ ਰਾਧੇ, ਹਰੇ ਕ੍ਰਿਸ਼ਨਾ, ਜੈ ਜਨੇਂਦਰ। ਅੱਜ ਦੀ ਇਸ ਪੱਤਰਕਾਰ ਮਿਲਣੀ 'ਚ ਆਪ ਸਭ ਦਾ ਸਵਾਗਤ ਹੈ, ਜੀ ਆਇਆਂ ਨੂੰ। ਮੇਰੀ ਬੇਨਤੀ ਹੈ ਕਿ ਸ਼ਾਂਤੀ ਦਾ ਦਾਨ ਬਖਸ਼ੋ। ਸਾਡੇ ਵਿੱਚ ਸਾਡੇ ਹਰਮਨ ਪਿਆਰੇ ਨੇਤਾ, ਆਪ ਸਭ ਦੇ ਬਹੁਤ ਹੀ ਪਿਆਰੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਆਏ ਨੇ ਔਰ ਦਿੱਲੀ ਜਿੱਤਣ ਤੋਂ ਬਾਅਦ, ਭਾਜਪਾ ਦੀ ਸਰਕਾਰ ਬਣਾਉਣ ਤੋਂ ਬਾਅਦ, ਦਿੱਲੀ 'ਚ ਵਜ਼ੀਰ ਬਣਨ ਤੋਂ ਬਾਅਦ ਇਹਨਾਂ ਦੀ ਇਹ ਪਹਿਲੀ ਵਿਜ਼ਿਟ ਹੈ ਇਹ ਆ। ਔਰ ਇਹਨਾਂ ਦਾ ਮਨ ਸੀ ਕਿ ਅੱਜ ਮੈਂ ਜੇ ਚੰਡੀਗੜ੍ਹ ਪਹਿਲੀ ਵਾਰ ਆ ਰਿਹਾ ਤੇ ਪੱਤਰਕਾਰ ਭਾਈਚਾਰੇ ਨਾਲ ਜ਼ਰੂਰ ਰੂਬਰੂ ਹੋਵਾਂ। ਸਾਡੇ ਸਿਰਸਾ ਜੀ ਕਿਸੇ ਮੁਹਤ- ਅਹ, ਅਹ, ਕੀ ਕਹਿੰਦੇ ਪਰਿਚੈ ਦੇ ਮੁਹਤਾਜ ਨਹੀਂ ਹੈ, ਚਾਹੇ ਤੇ ਪ੍ਰਧਾਨ ਰਹੇ, ਇਸ ਤੋਂ ਪਹਿਲੇ ਵਿਧਾਇਕ ਰਹੇ ਔਰ ਇਸ ਵਕਤ ਸਾਡੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ ਦੇ ਤੌਰ ਤੇ ਵੀ ਜ਼ਿੰਮੇਵਾਰੀ ਨਿਭਾ ਰਹੇ ਨੇ। ਔਰ ਮੈਂ ਹੁਣ ਬਿਨਾਂ ਕਿਸੇ ਦੇਰੀ ਦੇ ਅਹ, ਸਿਰਸਾ ਸਾਹਿਬ ਨੂੰ ਬੇਨਤੀ ਕਰਾਂਗਾ, ਕਿਉਂਕਿ ਇਹਨਾਂ ਦਾ ਅੱਗੇ ਇੱਕ ਪ੍ਰੋਗਰਾਮ ਹੈ ਜਿਹਦੀ ਡੈਡਲਾਈਨ ਸਾਢੇ ਤਿੰਨ ਵਜੇ ਦੀ ਹੈ, ਉੱਥੇ ਪਹੁੰਚਣਾ ਹੈ, ਤੇ ਮੈਂ ਬੇਨਤੀ ਕਰੂੰਗਾ ਕਿ ਪੱਤਰਕਾਰ ਆਪਣੀ ਗੱਲਬਾਤ ਸਾਂਝੀ ਕਰਨ। ਸਿਰਸਾ ਜੀ।
ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਸਭ ਨੂੰ ਪਹਿਲਾਂ ਤੇ ਜੀ ਆਇਆਂ ਨੂੰ। ਅੱਜ ਮੈਂ ਵਿਸ਼ੇਸ਼ ਤੌਰ ਤੇ ਜੋ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਬੜੇ ਲੰਬੇ ਸਮੇਂ ਤੋਂ ਬਾਅਦ, ਅਰਸੇ ਤੋਂ ਬਾਅਦ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਐਸਆਈਟੀ ਬਣਾਈ ਸੀ ਦੋ ਹਜ਼ਾਰ ਚੌਦਾਂ ਦੇ ਅੰਦਰ, ਉਸ ਐਸਆਈਟੀ ਦੇ ਬਣਨ ਤੋਂ ਬਾਅਦ ਜੋ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਵੱਡੇ ਦੋਸ਼ੀ ਸੀ ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਐਸੇ ਗੁਨਾਹਗਾਰਾਂ ਦੇ ਉੱਤੇ ਕਾਰਵਾਈ ਸ਼ੁਰੂ ਹੋਈ ਔਰ ਹੁਣ ਸੱਜਣ ਕੁਮਾਰ ਨੂੰ ਦੂਸਰੇ ਕੇਸ ਅੰਦਰ ਉਮਰ ਕੈਦ ਹੋਈ ਆ। ਇਹ ਬੜੀ ਲੰਬੀ ਜੱਦੋ-ਜਹਿਦ ਆ। ਸ਼ਾਇਦ ਦੇਸ਼ ਦੇ ਇਤਿਹਾਸ ਅੰਦਰ ਵਾਹਿਦ ਇੱਕ ਕੇਸ ਆ ਜਿਸ ਕੇਸ ਅੰਦਰ ਚਾਲੀ ਸਾਲ ਬਾਅਦ ਇਨਸਾਫ ਮਿਲਿਆ। ਚਾਲੀ ਸਾਲ ਬਾਅਦ ਸੱਜਣ ਕੁਮਾਰ ਜੋ ਉੱਨੀ ਸੌ ਚੁਰਾਸੀ ਦਾ ਮੁੱਖ ਦੋਸ਼ੀ ਆ, ਰਾਜੀਵ ਗਾਂਧੀ ਦੇ ਕਹਿਣ ਦੇ ਉੱਤੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਐਚ ਕੇ ਐਲ ਭਗਤ, ਧਰਮਦਾਸ ਸ਼ਾਸਤਰੀ, ਕਮਲਨਾਥ ਔਰ ਲਲਿਤ ਮਾਕਨ, ਐਸੇ ਅਨੇਕਾਂ ਲੋਕ ਸੀਗੇ ਜਿਨ੍ਹਾਂ ਨੇ ਉਸ ਵੇਲੇ ਇਸ ਕਤਲੇਆਮ ਨੂੰ ਅੰਜਾਮ ਦਿੱਤਾ ਔਰ ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ, ਕਿਸੇ ਨੂੰ ਐਮਪੀ ਬਣਾਇਆ, ਕਿਸੇ ਨੂੰ ਮੁੱਖ ਮੰਤਰੀ ਬਣਾਇਆ, ਐਮਐਲਏ ਬਣਾਏ, ਕਾਉਂਸਲਰ ਬਣਾਏ। ਮੈਂ ਤੁਹਾਨੂੰ ਜ਼ਰੂਰ ਜਾਣਕਾਰੀ ਦੇਣਾ ਚਾਹੁੰਦਾ, ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੀ ਐਸਆਈਟੀ ਜਿਹੜੀ ਬਣੀ ਆ, ਉਹਦੇ ਅੰਦਰ ਜਿਹੜੇ ਸਜ਼ਾਵਾਂ ਹੋਈਆਂ ਨੇ, ਬਹੁਤ ਸਿਟਿੰਗ ਕਾਉਂਸਲਰ ਜਿਹੜੇ ਕਾਂਗਰਸ ਵੇਲੇ ਦੇ ਕਾਉਂਸਲਰ ਸੀਗੇ, ਐਮਐਲਏ ਸੀਗੇ, ਐਮਪੀ ਸੀਗੇ, ਸਭ ਉਹੀ ਨੇ, ਕਿਉਂਕਿ ਕਾਂਗਰਸ ਨੇ ਇਹਨਾਂ ਨੂੰ ਸਭ ਨੂੰ ਇਨਾਮ ਦਿੱਤੇ ਸੀਗੇ। ਹੁਣ ਜਿਸ ਕੇਸ ਅੰਦਰ ਅਸੀਂ ਅੱਜ ਆਏ ਸੀ ਇੱਥੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ, ਬੀਜੇਪੀ ਨੇ ਮੋਹਾਲੀ ਦੇ ਅੰਦਰ ਸਾਡੇ ਵਸ਼ਿਸ਼ਟ ਸਾਹਿਬ ਦੀ ਅਗਵਾਈ 'ਚ ਇੱਕ ਪ੍ਰੋਗਰਾਮ ਰੱਖਿਆ ਸੀਗਾ, ਜੋ ਗੁਰਦੁਆਰਾ ਸਾਹਿਬ ਵਿਖੇ ਸ਼ੁਕਰਾਨੇ ਦਾ ਸਮਾਗਮ ਸੀਗਾ ਔਰ ਉੱਥੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ।